ਕਲੋ ਮਿਤੀ 6 5 2024 ਨੂੰ ਐਸਐਸਓ ਜੋਧਿਆ ਵਾਲਾ ਇੰਸਪੈਕਟਰ ਜਸਵੀਰ ਸਿੰਘ ਦੀ ਪੇਂਡ ਦੀ ਪੁਲਿਸ ਪਾਰਟੀ ਵੱਲੋਂ ਇੱਕ ਦੋਸ਼ੀ ਮਨਾਰਸੀ ਆਪਣੀ ਰਾਜਮ ਜਿਹੜੀ ਹੈ ਇਹ ਬਿਸ਼ਾਲ ਕਲੋਨੀ ਕਾਪੌੜ ਦੀ ਰਹਿਣ ਵਾਲੀ ਹੈ ਇਹਨੂੰ ਅਰੈਸਟ ਕੀਤਾ ਇਹਦੇ ਕੋਲੋਂ 120 ਗ੍ਰਾਮ ਹੈਰੋਇਨ ਮਿਲੀ ਹੈ ਜਿਹੜਾ ਦੌਰਾਨੇ ਪੁੱਛਗਿੱਛ ਇਹ ਗੱਲ ਕਲੀਅਰ ਹੋਈ ਕਿ ਇਹਦੇ ਤੇ ਪਹਿਲਾਂ ਜਿਹੜੇ 3 ਪਰਚੇ ਦਰਜ ਹੈ ਉਹਨਾਂ ਕਿੰਨਾ ਕੀ ਇਹ ਮੰਨਦਾ ਉਹ ਦਾਕ ਤੋਂ ਪਰ ਬੜਾ ਗਰਾਵਤੀ ਗਈ ਹੈ ਜਿਹੜੀ ਇੱਕ ਬੜੀ ਵੱਡੀ ਸਫੋਤਾ ਕਿਉਂਕਿ ਉਹ ਥਾਣੇ ਦੀ ਪੁਲਿਸ ਨੂੰ ਮਿਲੀ ਹੈ ਕਿ ਇੱਕ ਤਿੰਨ ਮੁਕੱਦਮਿਆਂ ਦੀ ਉਹ ਵੀ ਐਡੀਪੀਆ ਸੈਕਟਰ ਦੇ ਮੁਕੱਦਮਿਆਂ ਦੀ ਜਿਹੜੀ ਪੀਓਸੀ ਉਹਨੂੰ ਹੈਰਨ ਸਿੰਘ ਜਿਹੜਾ ਗ੍ਰਿਫਤਾਰ ਕੀਤਾ ਤੇ ਇਹਦੇ ਤੇ ਸਰ ਕੋਈ ਮਾਮਲਾ ਮਿਲਿਆ ਤੇ ਕਰਾ ਤਿੰਨ ਪਰਚੇ ਸੀ ਤਿੰਨਾਂ ਦੇ ਵਿੱਚ ਹੀ ਇਹ ਭਵਾੜੀ ਹੈ ਇਹ ਜਿਹੜਾ ਇੱਕ ਤੁਹਾਨੂੰ ਯਾਦ ਹੋਣਾ ਹੈ ਕਿ ਬਿਰਜੂ ਈਸੀ ਉਮਰ ਦੀ ਪਹਿਲਾਂ ਉਹਦੇ ਤੇ ਵੀ ਕਾਫੀ ਪਰਚੇ ਸੀ ਉਹਦੇ ਪਰਿਵਾਰ ਦੀ ਹੀ ਇਹ ਕੇ ਇਹ ਇੱਕ ਸ਼ਾਖਾ ਹੈ ਮਤਲਬ ਉਹਦੀ ਦੋਤੀ ਹੈ ਕਿ ਇਹ ਪਰਵਾਸ ਦੀ ਹੋ ਜਾਂਦਾ ਹੈ ਕੰਮ ਕਰਦਾ ਹੈ ਇਹ ਸਾਰਾ ਖਾਨਦਾਨੀ ਕਰਦਾ ਹੈ ਇਹਦੇ ਘਰ ਵਾਲੇ ਜਿਵੇਂ 12 13 ਪਰਸੇ ਦਾਲਦੇ ਪੱਲਾ ਘੜੇ ਪਰਸੇ ਦਾਲਦੇ ਸੀਗੇ ਇਹਦੇ ਤੇ ਐਂਡੀ ਦੇ ਦਰਜ ਹੈ ਇੱਕ ਦੋ ਪਰਸੇ ਜੋਧੇ ਵਾਲੇ ਤੇ ਇੱਕ ਥਾਣਾ ਹੈ ਬੋਰ ਇਹ ਕਿੱਥੇ ਦੀ ਫਲਾਈ ਜ਼ਿਆਦਾ ਮੇਨ ਹੈ ਨਾ ਟਾਰਗੇਟ ਕਿਹੜੇ ਏਰੀਆ ਨੂੰ ਕਰਦੇ ਸੀਗੇ ਇੱਕ ਤੋਰ ਫਿਰ ਕੇ ਸਾਰੇ ਪਾਸੇ ਕਰਦੇ ਜਿਸ ਤਸੀਂ ਮੌਕਾ ਮਿਲ ਜਾਂਦਾ ਉਹ ਸਾਰੇ ਕੋਸੇ ਕਰਦੇ ਪਰ ਇਹ ਜਿਵੇਂ ਪਰਸੇ ਐਸੇ ਕਰੇਗੀ ਫੜੀ ਕਿਵੇਂ ਗਈ ਜੀ ਪੁਲਿਸ ਤੇ ਇਹ ਇਨਫਰਮੇਸ਼ਨ ਪਰ ਆਧਾਰ ਤੇ ਬਣੀ ਹੈ ਕਿ ਪਤਾ ਲੱਗਿਆ ਸਾਰੇ ਲੈ ਕੇ ਕਿੱਥੋਂ ਹੁੰਦੇ ਸੀ ਉਹ ਹੁਣ ਅੱਜ ਪੇਸ਼ ਕੀਤੀ ਔਰ ਰਿਮਾਨ ਲਿਆ ਤੇ ਅੱਜ ਰਿਮਾਨ ਤੋਂ ਆ ਦਾ ਸਾਰਾ ਕਲੀਅਰ ਕਰਾਂਗੇ ਕਿ ਕਿਥੋਂ ਲੈ ਗਏ ਆ ਵੀ ਅਪਡੇਟ ਇਹਨੂੰ ਗੁਰੂ ਦੇਤੀ ਕੋਈ ਆਪ ਨਸ਼ਾ ਕਰਨ ਦੀ ਆਦੀ ਤੁਸੀਂ ਨਹੀਂ ਆਪ ਨਸ਼ਾ ਨਹੀਂ ਕਰਦੇ ਐ ਤਰੇਲੂ ਕੰਮ ਦੱਸਣ ਨੂੰ ਲੋਕਾਂ ਨੂੰ ਤਰੇਲੂਆਂ ਕਰਦੇ ਨੇ ਬੇਸਿਕਲੀ ਇਹ ਫੋਲ ਪਲਾਸਟਿਕ ਪਾਸ ਜੀ ਠੀਕ ਠੀਕ ਧੰਨਵਾਦ